ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਇਹ ਕਿਸੇ ਸ਼ਹਿਰ ਦੀ ਵੀਡੀਓ ਹੈ, ਤੋ ਇਸ ਵੀਡੀਓ ਉੱਤੇ ਯਕੀਨ ਕੀਤਾ ਜਾਂਦਾ ਕਿ ਇਹ ਸੱਚੀ ਕਹਾਣੀ ਹੈ ਜਿਹੜੀ ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਪੰਜਾਬ ਇੱਕ ਅਜਿਹੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਬੰਦਾ ਭੁੱਖਾ ਨਹੀਂ ਮਰ ਸਕਦਾ। ਸਾਡੇ ਗੁਰੂ ਪੀਰਾਂ ਦੀ ਬੜੀ ਰਹਿਮਤ ਹੈ ਇਸ ਧਰਤੀ 'ਤੇ, ਬਹੁਤ ਹੱਥ ਦੇ ਕੇ ਜਿਹਨੂੰ ਕਹਿੰਦੇ ਵੀ ਰੱਖਿਆ ਹੈ ਧਰਤੀ ਨੂੰ ਇਸ ਨੂੰ। ਅਤੇ ਇੱਥੋਂ ਦੇ ਲੋਕ ਵੀ ਬਹੁਤ ਹੀ ਦਇਆਵਾਨ ਅਤੇ ਦਿਆਲੂ ਸੁਭਾਅ ਦੇ ਮਾਲਕ ਹਨ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਚੌਵੀ ਘੰਟੇ ਲੰਗਰ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਚੱਲਦੇ ਰਹਿੰਦੇ ਨੇ। ਸਾਡੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਪਰਿਵਾਰ ਨੇ ਉਹ ਵੀ ਉੱਥੇ ਲੰਗਰ, ਕਈ ਤਰ੍ਹਾਂ ਦੇ ਲੰਗਰ ਲਾਉਂਦੇ ਨੇ। ਕੋਈ ਦਵਾਈਆਂ ਦਾ ਲੰਗਰ ਲਾਈ ਜਾਂਦਾ ਏ, ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਲੰਗਰ ਲਾਈ ਜਾਂਦਾ। ਬੜੀ ਕਿਰਪਾ ਕੌਮ ਦੇ ਉੱਤੇ, ਪਰਮਾਤਮਾ ਇੱਦਾਂ ਹੀ ਕਿਰਪਾ ਬਣਾਈ ਰੱਖੇ। ਬਹੁਤ ਮਾਣ ਵਾ ਸਾਨੂੰ ਆਪਣੇ ਪੰਜਾਬ ਦੇ ਉੱਪਰ, ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਵੀ ਤੱਤੀ ਵਾ ਇਸ ਨੂੰ ਨਾ ਲੱਗੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਕਿਸੇ ਸ਼ਹਿਰ ਦੇ ਮੈਡੀਕਲ ਸਟੋਰ ਜਿਹੜੇ ਮੈਡੀਸਨਜ਼ ਐਲੋਪੈਥੀ ਵੇਚਦੇ ਨੇ। ਆਮ ਹੀ ਦੇਖਿਆ ਗਿਆ ਸੀਗਾ ਕਿ ਇਹਦੇ ਵਿੱਚ ਡਾਕਟਰ ਸਾਹਿਬਾਨ ਕਈ ਵਾਰ ਆਪਣੇ ਹਿੱਸੇ ਰੱਖਦੇ ਨੇ। ਇਸ ਫੀਲਡ ਵਿੱਚ ਮਾਰਜਨ ਵੀ ਕੋਈ ਸੱਠ ਸੱਤਰ ਪਰਸੈਂਟ ਦੇ ਲਾਗੇ ਵੀ ਚਲਾ ਜਾਂਦਾ। ਤੋ ਸਮੇਂ ਦੇ ਲੀਡਰਾਂ ਨੇ ਇਹਨਾਂ ਉੱਪਰ ਕੋਈ ਖਾਸ ਸ਼ਿਕੰਜਾ ਜਿਹੜਾ ਨਹੀਂ ਕੱਸਿਆ। ਜਿਹੜੀ ਮੈਡੀਸਨ ਜੈਨਰਿਕ ਕੋਈ ਦਸ ਰੁਪਏ ਵਾਲੀ ਆ, ਉਹ ਸੌ ਰੁਪਏ 'ਚ ਵਿਕ ਰਹੀ ਆ। ਜਿਹੜੀ ਦੋ ਰੁਪਏ ਵਾਲੀ ਆ, ਉਹ ਪੰਜਾਹ ਰੁਪਏ 'ਚ ਵਿਕ ਰਹੀ ਆ। ਬੜਾ ਤਕੜਾ ਸਕੈਂਡਲ ਜਿਹੜਾ ਇਹ ਦਵਾਈਆਂ ਦਾ ਚੱਲ ਰਿਹਾ ਅਤੇ ਕਾਫੀ ਜਿਨ੍ਹਾਂ ਦਾ ਕੰਮ ਚੱਲਦਾ ਉਹਨਾਂ ਨੂੰ ਇਹਦੇ ਵਿੱਚ ਮਾਰਜਨ ਆ। ਇਸੇ ਵਿਸ਼ੇ 'ਤੇ ਆਪਾਂ ਗੱਲ ਅੱਗੇ ਕਰਦੇ ਹਾਂ। ਪੰਜਾਬ ਦੇ ਸ਼ਹਿਰ ਦੇ ਵਿੱਚ ਕੋਈ ਵਿਅਕਤੀ ਵੀਰ ਰਜਿੰਦਰ ਕੁਮਾਰ ਜਿਹੜਾ ਕਿ ਮੈਡੀਸਨ ਦੀ ਦੁਕਾਨ ਕਰਦਾ ਸੀ, ਪੱਚੀ ਤੀਹ ਸਾਲਾਂ ਦੇ ਵਿੱਚ ਉਸ ਵੱਲੋਂ ਦੁਕਾਨ ਦੇ ਉੱਪਰ ਕਾਫੀ ਜਿਹੜੀ ਕਮਾਈ ਕੀਤੀ ਗਈ। ਦੁਕਾਨ ਉਸ ਦੀ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਚੱਲਦੀ ਸੀ।
ਇਹ ਕਹਾਣੀ ਸਿਰਫ ਉਹਨਾਂ ਮੈਡੀਕਲ ਸਟੋਰ ਵਾਲਿਆਂ ਦੇ ਲਈ ਹੈ ਜੋ ਆਪਣਾ ਮੁਨਾਫਾ ਦਸ ਪਰਸੈਂਟ ਦੀ ਬਜਾਏ ਚਾਲੀ, ਪੰਜਾਹ, ਸੱਠ, ਸੱਤਰ, ਇੱਥੋਂ ਤੱਕ ਕਿ ਅੱਸੀ, ਨੱਬੇ ਤੱਕ ਵੀ ਜਿਹੜਾ ਕਮਾਉਂਦੇ ਨੇ। ਰਜਿੰਦਰ ਸ਼ਰਮਾ ਨੇ ਮੈਡੀਕਲ ਸਟੋਰ ਪੰਜਾਬ ਦੇ ਸ਼ਹਿਰ ਵਿੱਚ ਖੋਲ੍ਹਿਆ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਉਹਨੇ ਆਪਣੀ ਜ਼ਿੰਦਗੀ ਦਾ ਇੱਕ ਐਸਾ ਸਫ਼ਾ ਖੋਲ੍ਹਿਆ ਜਿਸ ਨੇ ਪੜ੍ਹ ਕੇ ਸ਼ਾਇਦ ਵਿਰੋਧ ਕਰਨ ਵਾਲਿਆਂ ਦੀ ਅੱਖ ਖੁੱਲ੍ਹ ਜਾਵੇ। ਜਿਸ ਪਾਪ ਵਿੱਚ ਉਹ ਭਾਗੀਦਾਰ ਬਣ ਰਹੇ ਹਨ, ਸ਼ਾਇਦ ਕੁਛ ਮੇਰੇ ਵੀਰ, ਭੈਣ ਭਰਾ ਜਿਹੜੇ ਇਸ ਫੀਲਡ ਵਿੱਚ ਨੇ, ਉਹਨਾਂ ਦੀ ਵੀ ਥੋੜ੍ਹੀ ਬਹੁਤ ਜਿਹੜੀ ਅੱਖ ਉਹ ਸ਼ਾਇਦ ਪਰਮਾਤਮਾ ਖੋਲ੍ਹ ਦੇਵੇ। ਖੋਲ੍ਹਣੀ ਚਾਹੀਦੀ ਵੀ ਆ, ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਕੋਈ ਪਤਾ ਨਹੀਂ ਹੁੰਦਾ ਪ੍ਰਭੂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਰਜਿੰਦਰ ਸ਼ਰਮਾ ਦਾ ਸ਼ਹਿਰ ਦੇ ਵਿੱਚ ਕਾਫੀ ਪੁਰਾਣਾ ਜਿਹੜਾ ਸਟੋਰ ਸੀ ਅਤੇ ਕਾਫੀ ਵਧੀਆ ਸ਼ਹਿਰ ਦੇ ਟਿਕਾਣੇ ਉੱਤੇ ਸੀ, ਜਿਸ ਕਰਕੇ ਬਹੁਤ ਜ਼ਿਆਦਾ ਚੱਲਦਾ ਸੀ। ਜ਼ਿਆਦਾ ਸਟੋਰ ਚੱਲਣ ਕਰਕੇ ਕਈ ਵਾਰੀ ਬੰਦੇ ਦਾ ਜਿਹੜਾ ਲਾਲਚ ਵੱਧ ਜਾਂਦਾ, ਦਿਮਾਗ ਜਿਹੜਾ ਅਸਮਾਨ 'ਤੇ ਚਲੇ ਜਾਂਦਾ। ਜਦੋਂ ਜ਼ਿਆਦਾ ਪੈਸਾ ਕੋਲ ਆਉਂਦਾ, ਉਸ ਪ੍ਰਭੂ ਦੀ ਕਿਰਪਾ ਹੀ ਹੋਵੇ ਤਾਂ ਜਿਹੜਾ ਦਿਮਾਗ ਬੰਦੇ ਦਾ ਟਿਕਾਣੇ 'ਤੇ ਰਹਿੰਦਾ, ਜਿਹਦੀ ਆਪਾਂ ਅੱਗੇ ਲਾਸਟ ਵਿੱਚ ਵੀ ਡਿਟੇਲ ਨਾਲ ਗੱਲ ਕਰਾਂਗੇ। ਇਸ ਨੂੰ ਦਿਮਾਗ ਨੂੰ, ਲਾਲਚ ਨੂੰ, ਇਸ ਨੂੰ ਆਪਣੇ ਉੱਪਰ ਹੈਵੀ ਕਦੀ ਵੀ ਨਹੀਂ ਹੋਣ ਦੇਣਾ ਚਾਹੀਦਾ। ਲਾਲਚ ਨੂੰ ਹਮੇਸ਼ਾ ਪੈਰਾਂ ਥੱਲੇ ਦੱਬ ਕੇ ਰੱਖੋਗੇ ਤਾਂ ਵਧੀਆ ਰਵਾਂਗੇ। ਰਜਿੰਦਰ ਕੁਮਾਰ ਕਿ ਉਹਨਾਂ ਦਾ ਸਟੋਰ ਜਿਹੜਾ ਵਾਹਵਾ ਚੱਲ ਰਿਹਾ ਸੀਗਾ। ਜੋ ਵੀ ਡਾਕਟਰ ਹਸਪਤਾਲ ਦਵਾਈ ਲਿਖਦੇ ਸੀ, ਉਹ ਲਗਭਗ ਸਾਰੇ ਮਰੀਜ਼ ਉਹਦੇ ਤੋਂ ਹੀ ਦਵਾਈ ਲੈ ਕੇ ਜਾਂਦੇ ਸੀ। ਉਸਦੀ ਆਰਥਿਕ ਹਾਲਤ ਜਿਹੜੀ ਬਹੁਤ ਵਧੀਆ ਹੋ ਗਈ। ਪੈਸਾ ਬਹੁਤ ਜ਼ਿਆਦਾ ਉਹਨੇ ਲਾਲਚ ਨਾਲ ਕਮਾਇਆ। ਉਹਨੇ ਕਈ ਜਗ੍ਹਾ ਜ਼ਮੀਨ ਜਾਇਦਾਦ, ਪਲਾਟ ਵਗੈਰਾ ਕਾਫੀ ਜਿਹੜੇ ਖਰੀਦ ਲਏ ਅਤੇ ਨਾਲ ਹੀ ਉਹਨੇ ਆਪਣੇ ਇੱਕ ਲੈਬੋਰਟਰੀ ਜਿਹੜੀ ਦੁਕਾਨ ਦੇ ਨਾਲ ਉਹ ਖੋਲ੍ਹ ਲਈ। ਪਰ ਲਾਲਚ ਇੰਨਾ ਜ਼ਿਆਦਾ ਹੋ ਚੁੱਕਾ ਸੀ, ਕਿਉਂਕਿ ਮੈਡੀਕਲ ਖੇਤਰ ਵਿੱਚ ਦੁੱਗਣੀ ਨਹੀਂ ਬਲਕਿ ਕਈ ਗੁਣਾ ਕਮਾਈ ਹੈ, ਇਸ ਗੱਲ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਵੇਗਾ, ਤਾਂ ਲਗਭਗ ਲੋਕਾਂ ਨੂੰ ਪਤਾ ਵੀ ਹੈ ਜੀ ਕਿ ਦਵਾਈਆਂ ਦੇ ਉੱਤੇ ਰੇਟ ਕੁਛ ਲਿਖਿਆ ਹੁੰਦਾ ਅਤੇ ਉਹਦਾ ਜਿਹੜਾ ਮੁੱਲ ਕੁਛ ਹੁੰਦਾ। ਇਸੇ ਗੱਲ ਬਾਰੇ ਬਹੁਤ ਲੋਕਾਂ ਨੂੰ ਪਤਾ ਹੈ ਕਿ ਦਸ ਰੁਪਏ ਦੀ ਜਿਹੜੀ ਆਈ ਹੋਈ ਮੈਡੀਸਨ ਸੱਤਰ ਅੱਸੀ ਰੁਪਏ ਦੀ ਹੱਸ ਕੇ ਵਿਕਦੀ ਕੋਈ ਨਹੀਂ। ਮੈਡੀਸਨ ਲੈਣ ਲੱਗਿਆਂ ਚਾਹੇ ਉਹ ਗਰੀਬ ਆ, ਚਾਹੇ ਉਹ ਅਮੀਰ ਆ, ਕੋਈ ਵੀ ਕਿੰਤੂ ਪਰੰਤੂ ਜਿਹੜਾ ਨਹੀਂ ਕੀਤਾ ਜਾਂਦਾ, ਕਿਉਂਕਿ ਬਿਮਾਰੀ ਨਾਲ ਸਮਝੌਤਾ ਕੋਈ ਵੀ ਨਹੀਂ ਕਰਨਾ ਚਾਹੁੰਦਾ।
ਜਦੋਂ ਰਜਿੰਦਰ ਕੁਮਾਰ ਆਪਦਾ ਮਾਰਜਨ ਜਿਹੜਾ ਉਹ ਕੱਢਦਾ ਸੀ, ਜੇ ਉਹਨੂੰ ਕੋਈ ਕਹਿੰਦਾ ਸੀਗਾ ਪੈਸੇ ਘੱਟ ਕਰ ਲਾ, ਤਾਂ ਉਹ ਦਵਾਈ ਜਿਹੜੀ ਆਪਣੀ ਰੱਖ ਲੈਂਦਾ ਸੀ, ਜਾ ਕੇ ਕਹਿੰਦਾ ਸੀ ਜਾਓ ਜਿੱਥੋਂ ਲੱਭਦੀ ਉੱਥੋਂ ਲੈ ਆਓ। ਲਾਲਚ ਦੇ ਨਾਲ ਉਹ ਜਿਹੜਾ ਸੁਭਾਅ ਵੀ ਆਪਣਾ ਗਰਮ ਰੱਖਦਾ ਸੀ ਅਤੇ ਹੰਕਾਰ ਵੀ ਸਿਰ ਚੜ੍ਹ ਕੇ ਬੋਲਦਾ ਸੀ। ਸੰਨ ਦੋ ਹਜ਼ਾਰ ਅੱਠ ਦੀ ਗੱਲ ਹੈ, ਗਰਮੀਆਂ ਦੇ ਦਿਨਾਂ ਵਿੱਚ ਇੱਕ ਬਜ਼ੁਰਗ, ਬਹੁਤ ਸੱਤਰ ਅੱਸੀ ਸਾਲ ਦੇ ਲਗਭਗ ਬਜ਼ੁਰਗ, ਜਿਸ ਦੀ ਪਤਨੀ ਕਿਸੇ ਬਿਮਾਰੀ ਨਾਲ ਪੀੜਤ ਸੀ ਅਤੇ ਉਹ ਹਸਪਤਾਲ ਵਿੱਚ ਜਿਹੜੀ ਦਾਖਲ ਸੀਗੀ। ਡਾਕਟਰ ਸਾਹਿਬ ਵੱਲੋਂ, ਮਿਹਰਬਾਨ ਡਾਕਟਰ ਸਾਹਿਬ ਵੱਲੋਂ ਦਵਾਈਆਂ ਜਿਹੜੀਆਂ ਲਿਖੀਆਂ ਗਈਆਂ। ਜਿੱਦਾਂ ਕਿ ਰਜਿੰਦਰ ਕੁਮਾਰ ਦੀ ਦੁਕਾਨ ਹਸਪਤਾਲ ਦੇ ਨੇੜੇ ਸੀਗੀ, ਉਹ ਬਜ਼ੁਰਗ ਵਿਚਾਰਾ ਉੱਥੋਂ ਦਵਾਈ ਲੈਣ ਚਲੇ ਗਿਆ। ਦਵਾਈ ਜਿਸ ਤਰ੍ਹਾਂ ਸਟੋਰ 'ਤੇ ਆਪਾਂ ਦੇਖਦੇ ਹਾਂ, ਕੋਈ ਕਿਤੇ ਪਈ ਹੁੰਦੀ, ਕੋਈ ਕਿਤੇ ਪਈ ਹੁੰਦੀ। ਗਰਮੀਆਂ ਦੇ ਦਿਨਾਂ ਵਿੱਚ ਜਿਹੜੇ ਜਿਹਦੇ ਕੰਮ ਚੱਲਦੇ ਆ, ਉਹ ਦਵਾਈ ਲੱਭਣ ਲੱਗੇ ਵੀ ਗਾਹਕ ਦੇ ਉੱਤੇ ਵੀ ਅਹਿਸਾਨ ਕਰਦੇ ਆ ਵੀ ਜਿਸ ਤਰ੍ਹਾਂ ਉਹ ਫਰੀ ਦਵਾਈ ਦੇ ਰਹੇ ਹੋਣ। ਹਾਲਾਂਕਿ ਜਿਹੜਾ ਰੱਬ ਦਾ ਬੰਦਾ ਉਹ ਫਰੀ ਦੇਣ ਲੱਗਾ ਵੀ ਇੰਨਾ ਗੁੱਸਾ ਨਹੀਂ ਕਰਦਾ। ਬਜ਼ੁਰਗ ਦੀਆਂ ਜਿਹੜੀਆਂ ਦੋ ਤਿੰਨ ਦਵਾਈਆਂ ਸੀਗੀਆਂ, ਉਹ ਲੱਭ ਕੇ ਰਜਿੰਦਰ ਕੁਮਾਰ ਨੇ ਰੱਖੀਆਂ ਅਤੇ ਜੋੜ ਲਾ ਕੇ ਉਸ ਦਵਾਈ ਦਾ ਰੇਟ ਜਿਹੜਾ ਪੰਜ ਸੌ ਅੱਸੀ ਰੁਪਏ ਜਿਹੜੇ ਬਣੇ। ਜਦੋਂ ਬਜ਼ੁਰਗ ਵਿਚਾਰੇ ਨੇ ਆਪਦੇ ਗੀਸੇ ਗੂਸੇ ਜੋ ਟੁੱਟੇ ਭੱਜੇ ਪੈਸੇ ਰੁਪਈਆ ਧੇਲੀ ਸਾਰਾ ਕੱਢਿਆ ਤਾਂ ਉਹ ਇੱਕ ਸੌ ਅੱਸੀ ਰੁਪਈਏ ਹੀ ਉਹਦੇ ਕੋਲੋਂ ਨਿਕਲੇ। ਬਜ਼ੁਰਗ ਵਿਚਾਰਾ ਰਜਿੰਦਰ ਕੁਮਾਰ ਨੂੰ ਇਹ ਵੀ ਕਹਿਣ ਜੋਗਾ ਨਹੀਂ ਕਿ ਮੈਂ ਹੁਣ ਕੀ ਕਰਾਂ ਜਾਂ ਮੇਰੇ ਕੋਲ ਪੈਸੇ ਨਹੀਂ। ਹਿਚਕਚਾਉਂਦੇ ਬਜ਼ੁਰਗ ਨੇ ਜਦੋਂ ਰਜਿੰਦਰ ਕੁਮਾਰ ਨੂੰ ਕਿਹਾ ਵੀ ਪੈਸੇ ਤਾਂ ਜਿਹੜੇ ਪੰਜ ਸੌ ਅੱਸੀ ਰੁਪਏ ਬਣ ਗਏ ਨੇ, ਪਰ ਮੇਰੀ ਜੇਬ ਦੇ ਵਿੱਚ ਤਾਂ ਸਿਰਫ ਇੱਕ ਸੌ ਅੱਸੀ ਰੁਪਏ ਹਨ। ਉਹ ਵੀ ਵਿਚਾਰੇ ਨੇ ਪੰਜਾਹ ਦਾ, ਕੋਈ ਵੀਹ ਦਾ, ਕੋਈ ਦਸ ਦਾ, ਕੋਈ ਪੰਜ ਦਾ, ਕੋਈ ਰੁਪਈਆ ਜੋੜ ਕੇ ਇੱਕ ਸੌ ਅੱਸੀ ਰੁਪਏ ਕੱਢੇ। ਰਜਿੰਦਰ ਕੁਮਾਰ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਜਿਹੜਾ ਦਿਮਾਗ ਸੀ ਉਹ ਅਸਮਾਨ 'ਤੇ ਚੜ੍ਹਿਆ ਹੋਇਆ ਸੀ, ਜਿਹਦਾ ਪੈਸਾ ਜਿਹੜਾ ਸਿਰ ਚੜ੍ਹ ਕੇ ਬੋਲਦਾ ਸੀ। ਉਸਨੇ ਬਜ਼ੁਰਗ ਨੂੰ ਕਿਹਾ ਕਿ ਬਜ਼ੁਰਗਾ, ਦਵਾਈ ਜੇ ਲਿਜਾਣੀ ਹੈ ਤਾਂ ਪੂਰੇ ਪੈਸੇ ਇੱਥੇ ਰੱਖ, ਨਹੀਂ ਤਾਂ ਤੁਰਦਾ ਬਣ। ਇੰਨਾ ਮਿੱਠਾ ਸੁਭਾਅ ਸੀ ਰਜਿੰਦਰ ਕੁਮਾਰ ਦਾ। ਉਹ ਬਜ਼ੁਰਗ ਵਿਚਾਰਾ ਉਸਨੂੰ ਕਹਿਣ ਵੀ ਲੱਗਾ ਕਿ ਮੇਰੀ ਪਤਨੀ ਜਿਹੜੀ ਉਹ ਬਿਮਾਰ ਹੈ, ਜਿਹੜੇ ਮੇਰੇ ਬੱਚੇ ਉਹ ਕੋਈ ਪੁੱਛ ਗਿੱਛ ਨਹੀਂ ਕਰਦਾ, ਕੋਈ ਮੇਰਾ ਬੱਚਾ ਬਾਹਰ ਹੈ, ਕੋਈ ਨੌਕਰੀ ਦੂਰ ਦੁਰਾਡੇ ਕਰਦਾ, ਇਸ ਕਰਕੇ ਮੇਰੀ ਜਿਹੜੀ ਮਾਲੀ ਹਾਲਤ ਜਿਹੜੀ ਉਹ ਕਮਜ਼ੋਰ ਹੈ। ਰਜਿੰਦਰ ਕੁਮਾਰ ਨੇ ਦਵਾਈਆਂ ਆਪਦੀ ਦੁਕਾਨ ਦੇ ਅੰਦਰ ਲਾ ਰੱਖ ਲਈਆਂ ਅਤੇ ਕਿਹਾ, ਤੁਰੋ ਜੀ ਬਜ਼ੁਰਗੋ, ਭੱਜੋ ਇੱਥੋਂ। ਇਹ ਸਾਰੀ ਕਾਰਵਾਈ, ਬੋਲਚਾਲ ਰਜਿੰਦਰ ਕੁਮਾਰ ਦੀ ਦੁਕਾਨ 'ਤੇ ਕੰਮ ਕਰਨ ਵਾਲਾ ਕਰਮਚਾਰੀ ਸੁਣ ਰਿਹਾ ਸੀ।
ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਉਹ ਪਤਾ ਨਹੀਂ ਪਰਮਾਤਮਾ ਕਿਹੜੇ ਰੰਗਾਂ 'ਚ ਰਾਜੀ। ਉਹ ਪੰਜ ਛੇ ਹਜ਼ਾਰ ਰੁਪਈਆ ਦੁਕਾਨ 'ਤੇ ਲੈਣ ਵਾਲਾ ਕਰਮਚਾਰੀ ਬਜ਼ੁਰਗ ਦੀ ਹਾਲਤ ਦੇਖ ਕੇ ਉਸ ਪਾਸੋਂ ਰਿਹਾ ਨਹੀਂ ਗਿਆ। ਉਹਦੀਆਂ ਅੱਖਾਂ ਦੇ ਵਿੱਚ ਭਰ ਭਰ ਹੰਝੂ ਜਿਹੜੇ ਸਾਫ਼ ਦਿਖਾਈ ਦੇ ਰਹੇ ਸੀ ਅਤੇ ਪਰ ਡਿੱਗੇ ਨਹੀਂ। ਉਸਨੇ ਬਜ਼ੁਰਗ ਨੂੰ ਕਿਹਾ, ਬਜ਼ੁਰਗੋ, ਆਹ ਲਓ ਬਾਕੀ ਪੈਸੇ, ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ, ਜੋ ਵੀ ਪੰਜ ਸੌ ਅੱਸੀ ਕਰਨ ਲੱਗੇ, ਚਾਰ ਸੌ ਰੁਪਈਆ ਮੇਰੇ ਕੋਲ ਬਾਕੀ ਲੈ ਲਓ ਅਤੇ ਦਵਾਈ ਲੈ ਜਾਓ। ਉਸ ਕਰਮਚਾਰੀ ਨੇ ਬਜ਼ੁਰਗ ਨੂੰ ਚਾਰ ਸੌ ਰੁਪਈਆ ਹੋਰ ਦਿੱਤਾ ਅਤੇ ਪੰਜ ਸੌ ਅੱਸੀ ਰੁਪਏ ਰਜਿੰਦਰ ਕੁਮਾਰ ਨੂੰ ਦੇ ਕੇ ਬਜ਼ੁਰਗ ਦਵਾਈ ਲੈ ਗਿਆ। ਪਰ ਇਸ ਉੱਪਰ ਰਜਿੰਦਰ ਕੁਮਾਰ ਦੇ ਉੱਪਰ ਕੋਈ ਅਸਰ ਨਹੀਂ ਪਿਆ ਕਿ ਇੱਕ ਮੇਰੀ ਦੁਕਾਨ 'ਤੇ ਕਰਮਚਾਰੀ ਜਿਹੜਾ ਪੰਜ ਛੇ ਹਜ਼ਾਰ ਰੁਪਈਆ ਮੇਰੇ ਕੋਲ ਸੈਲਰੀ ਤਨਖਾਹ ਲੈ ਰਿਹਾ, ਉਹਦਾ ਇਨਸਾਨੀਅਤ ਪ੍ਰਤੀ ਵਰਤਾਰਾ ਜਿਹੜਾ ਸੁਭਾਅ ਉਹ ਕਿੰਨਾ ਵਧੀਆ ਹੈ, ਮੈਂ ਉਸ ਤੋਂ ਕੋਈ ਸ਼ਿਕਸ਼ਾ ਲਵਾਂ। ਪਰ ਹੰਕਾਰ ਬੰਦੇ ਦੇ ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਉਸ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਸਮਾਂ ਬੀਤਦਾ ਗਿਆ, ਰਜਿੰਦਰ ਕੁਮਾਰ ਇਸੇ ਤਰ੍ਹਾਂ ਆਪਣਾ ਕਮਿਸ਼ਨ ਲੈ ਲੈ ਕੇ ਆਪਣੀ ਜਾਇਦਾਦ ਬਣਾਉਂਦਾ ਗਿਆ, ਦੁਕਾਨਾਂ ਬਣਾਉਂਦਾ ਗਿਆ, ਦੁਕਾਨਾਂ ਖਰੀਦ ਲਈਆਂ, ਤਗੜੇ ਤਗੜੇ ਕੰਮ ਕਰ ਲਏ। ਕਿਉਂਕਿ ਜਿਸ ਤਰ੍ਹਾਂ ਮੈਂ ਗੱਲ ਕਰ ਚੁੱਕਾ ਵੀ ਇਸ ਕੰਮ ਦੇ ਵਿੱਚ ਦਸ ਰੁਪਈਏ ਲਾਓ ਅਤੇ ਹਜ਼ਾਰ ਰੁਪਈਆ ਕਮਾਓ, ਆਮ ਹੀ ਲੋਕਾਂ ਨੂੰ ਲਗਭਗ ਸਾਰਿਆਂ ਨੂੰ ਪਤਾ ਹੀ ਹੈ ਵੀ ਕਮਾਈ ਜ਼ਿਆਦਾ ਹੈ, ਸੁਣੀ ਸੁਣਾਈ ਗੱਲ ਨਹੀਂ ਕੋਈ ਹੈਗੀ। ਜੈਨਰਿਕ ਦਵਾਈਆਂ ਮਿਲਦੀਆਂ, ਉਹ ਡਾਕਟਰ ਲਿਖ ਕੇ ਨਹੀਂ ਦਿੰਦੇ। ਕਈਆਂ ਸਟੇਟਾਂ ਦੀਆਂ ਸਰਕਾਰਾਂ ਵੱਲੋਂ ਇਸ ਉੱਤੇ ਕਰੜਾ ਵਿਰੋਧ ਜਿਹੜਾ ਕੀਤਾ ਗਿਆ, ਪਰ ਫਿਰ ਵੀ ਜਿਹੜਾ ਮਾਫੀਆ ਡਰੱਗ ਜਿਹੜੀ ਬਣਾ ਰਹੇ ਨੇ, ਦਵਾਈਆਂ ਬਣਾ ਰਹੇ ਨੇ, ਇਹਨਾਂ ਦੇ ਉੱਪਰ ਕੋਈ ਅਸਰ ਨਹੀਂ, ਕੋਈ ਸ਼ਿਕੰਜਾ ਨਹੀਂ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਬਜ਼ੁਰਗ ਦਵਾਈ ਲੈ ਕੇ ਚਲੇ ਗਿਆ। ਉਸਨੇ ਆਪਣੀ ਵਾਈਫ ਨੂੰ ਦਵਾਈ ਦਿੱਤੀ ਅਤੇ ਆਪਣੇ ਜਿਹੜੇ ਵੀਸੇ ਉਹ ਖਾਲੀ ਅਤੇ ਉਸ ਪਰਮਾਤਮਾ 'ਤੇ ਡੋਰ ਦਵਾਈ ਦਿੱਤੀ, ਚਲੋ ਠੀਕ ਹੋ ਗਈ ਉਹਦੀ ਵਾਈਫ ਅਤੇ ਘਰ ਨੂੰ ਲੈ ਗਿਆ। ਇਸ ਤੋਂ ਅੱਗੇ ਸ਼ੁਰੂ ਹੁੰਦੀ ਏ ਉਸ ਪਰਮਾਤਮਾ ਦੀ, ਜਿਸ ਤੋਂ ਕਹਿੰਦੇ ਵੀ ਜਦੋਂ ਉਹਦੀ ਲਾਠੀ ਵੱਜਦੀ ਆਵਾਜ਼ ਨਹੀਂ ਆਉਂਦੀ। ਰਜਿੰਦਰ ਕੁਮਾਰ ਨੇ ਆਪਣੇ ਮੂੰਹੋਂ ਦੱਸਿਆ ਕਿ ਕਿੰਨਾ ਉਸਨੇ ਲਾਲਚ ਨੇ ਜਿਹੜਾ ਉਹਦਾ ਹੰਕਾਰ ਨੇ ਦਿਮਾਗ ਖਰਾਬ ਕੀਤਾ ਹੋਇਆ ਸੀ। ਜਾਇਦਾਦ ਤਾਂ ਉਹਨੇ ਬਹੁਤ ਜ਼ਿਆਦਾ ਬਣਾ ਲਈ, ਜ਼ਮੀਨ ਜਾਇਦਾਦ ਖਰੀਦ ਲਈ, ਦੁਕਾਨਾਂ ਖਰੀਦ ਲਈਆਂ, ਲੈਬੋਰਟਰੀਆਂ ਬਣਾ ਲਈਆਂ, ਪੈਸਾ ਚਾਰ ਚੁਫੇਰਿਓਂ ਆਉਣ ਲੱਗ ਪਿਆ, ਕਾਫੀ ਪੈਸਾ ਜੋੜ ਲਿਆ। ਇੱਕ ਦਿਨ ਅਚਾਨਕ ਰਜਿੰਦਰ ਕੁਮਾਰ ਦਾ ਜੋ ਬੇਟਾ ਜਵਾਨ ਜਹਾਨ, ਉਸ ਨੂੰ ਦਿਮਾਗੀ ਤੌਰ 'ਤੇ ਪਰੇਸ਼ਾਨੀ ਆਈ, ਉਹ ਡਿੱਗ ਪਿਆ। ਜਦੋਂ ਰਜਿੰਦਰ ਕੁਮਾਰ ਨੇ ਉਸਦੇ ਟੈਸਟ ਕਰਾਏ ਤਾਂ ਉਸ ਨੂੰ ਬ੍ਰੇਨ ਟਿਊਮਰ ਨਿਕਲਿਆ। ਰਜਿੰਦਰ ਕੁਮਾਰ ਇਹ ਸੋਚ ਕੇ ਬਹੁਤ ਹੀ ਨਿਰਾਸ਼ ਅਤੇ ਉਸਦਾ ਜਿਹੜਾ ਦਿਲ ਟੁੱਟ ਗਿਆ, ਉਸ ਪਰਮਾਤਮਾ ਪ੍ਰਭੂ ਪਿਤਾ ਵੱਲ ਉਸ ਨੂੰ ਯਾਦ ਕਰਨ ਲੱਗਾ। ਰਜਿੰਦਰ ਕੁਮਾਰ ਦੇ ਬੇਟੇ ਦੀ ਮੈਡੀਸਨ ਇਲਾਜ ਚੱਲਣਾ ਸ਼ੁਰੂ ਹੋ ਗਿਆ। ਰਜਿੰਦਰ ਕੁਮਾਰ ਦੇ ਵੱਲੋਂ, ਕਿਉਂਕਿ ਇਹ ਬਿਮਾਰੀ ਏਡੀ ਭੈੜੀ ਆ, ਬਣਾਈ ਜਾਇਦਾਦ ਦਿਨੋਂ ਦਿਨ ਵਿਕਣੀ ਸ਼ੁਰੂ ਹੋ ਗਈ। ਆਖਰ ਨੂੰ ਜਿਹੜੀ ਰਜਿੰਦਰ ਕੁਮਾਰ ਦੀ ਦਵਾਈਆਂ ਦੀ ਦੁਕਾਨ ਸੀ, ਉਹ ਵੀ ਵਿਕ ਗਈ ਅਤੇ ਡਾਕਟਰ ਸਾਹਿਬ ਵੱਲੋਂ ਰਜਿੰਦਰ ਕੁਮਾਰ ਨੂੰ ਕਿਹਾ ਗਿਆ ਵੀ ਬੇਟੇ ਨੂੰ ਘਰ ਲੈ ਜਾਓ, ਇਹਦੀ ਸੇਵਾ ਕਰੋ, ਕੁਛ ਨਹੀਂ ਹੋ ਸਕਦਾ, ਪਰਮਾਤਮਾ ਅਗਾੜੀ ਅਰਦਾਸ ਕਰੋ। ਕਰਦਿਆਂ ਕਰਾਉਂਦੇ ਇਲਾਜ ਚੱਲਦੇ ਸਭ ਕੁਝ ਖਾਲੀ ਹੋ ਗਿਆ। ਰਜਿੰਦਰ ਕੁਮਾਰ ਜਿਹੜਾ ਘਰੋਂ ਵੀ ਬੇਘਰ ਹੋ ਗਿਆ। ਘਰ ਵਿਕ ਗਏ, ਦੁਕਾਨ ਵਿਕ ਗਈ, ਪੈਸਾ ਕੋਲ ਕੋਈ ਰਿਹਾ ਨਹੀਂ। ਇੱਕ ਦਿਨ ਰਜਿੰਦਰ ਕੁਮਾਰ ਦੇ ਬੇਟੇ ਦੀ ਡੈਥ ਹੋ ਗਈ ਅਤੇ ਉਹ ਤਾਹਾਂ ਮਾਰ ਮਾਰ ਉੱਚੀ ਉੱਚੀ ਰੋਣ ਲੱਗ ਪਿਆ। ਕਦੀ ਉਸ ਨੂੰ ਕੁਛ ਯਾਦ ਆਵੇ, ਕਦੀ ਕੁਛ ਯਾਦ ਆਵੇ, ਕਿਉਂਕਿ ਜਿਵੇਂ ਨਾ ਨੌਜਵਾਨ ਬੰਦਾ ਇਹ ਨਹੀਂ ਜਾਣਦਾ ਹੁੰਦਾ ਵੀ ਉਹਨੇ ਬਜ਼ੁਰਗ ਇੱਕ ਦਿਨ ਹੋਣਾ, ਪਾਣੀ ਦਾ ਗਲਾਸ ਵੀ ਫੜਨਾ ਔਖਾ ਹੋ ਜਾਣਾ। ਜਦੋਂ ਜਵਾਨੀ ਹੁੰਦੀ ਆ ਉਦੋਂ ਬੰਦਾ ਪਰਮਾਤਮਾ ਨੂੰ ਨਹੀਂ ਯਾਦ ਕਰਦਾ, ਜਦੋਂ ਪੈਸਾ ਆਉਂਦਾ ਉਹ ਟਿੱਚ ਨਹੀਂ ਜਾਣਦਾ ਪਰਮਾਤਮਾ ਨੂੰ। ਰਜਿੰਦਰ ਕੁਮਾਰ ਜਿਹੜਾ ਕਿ ਆਪਣੇ ਆਪ ਨੂੰ ਖੁਦਾ ਹੀ ਸਮਝਦਾ ਸੀ, ਜਦੋਂ ਪੈਸਾ ਆਇਆ ਇੱਕ ਦਿਨ ਉਹਨੂੰ ਵੀ ਪੈਰਾਲਾਈਜ਼ ਦਾ ਅਟੈਕ ਆਇਆ, ਉਹਦਾ ਵੀ ਇੱਕ ਪਾਸਾ ਜਿਹੜਾ ਉਹ ਖੜ੍ਹਾ ਹੋ ਗਿਆ। ਰਜਿੰਦਰ ਕੁਮਾਰ ਨੂੰ ਦਵਾਈ ਲਿਆਉਣ ਲਈ ਪੈਸਾ ਜਿਹੜਾ ਕੋਲ ਨਹੀਂ ਸੀ। ਰਜਿੰਦਰ ਕੁਮਾਰ ਦੱਸੀਆਂ ਦਵਾਈਆਂ ਮੁਤਾਬਕ ਦਵਾਈ ਖਰੀਦਣ ਗਿਆ ਅਤੇ ਉਸ ਨੂੰ ਮੈਡੀਸਨ ਵਾਲੇ ਦੁਕਾਨ ਵਾਲੇ ਨੇ ਜਦੋਂ ਇੰਜੈਕਸ਼ਨ ਦਾ ਮੁੱਲ ਦੱਸਿਆ ਤਾਂ ਉਹ ਸੱਤ ਸੌ ਰੁਪਈਆ ਸੀ। ਰਜਿੰਦਰ ਕੁਮਾਰ ਨੂੰ ਇੱਥੇ ਰੱਬ ਯਾਦ ਆਇਆ, ਪਰਮਾਤਮਾ ਯਾਦ ਆਇਆ, ਜਿਹੜਾ ਕਿ ਰਜਿੰਦਰ ਕੁਮਾਰ ਨੂੰ ਪਤਾ ਸੀ ਵੀ ਇਸ ਇੰਜੈਕਸ਼ਨ ਦਾ ਅਸਲੀ ਮੁੱਲ ਜਿਹੜਾ ਉਹ ਸੱਤਰ ਰੁਪਈਏ ਹੈ, ਪਰ ਉਹ ਕੁਛ ਨਹੀਂ ਕਰ ਸਕਦਾ ਸੀ। ਦੋਸਤੋ, ਇਸ ਕਹਾਣੀ ਦਾ ਮੋਰਲ ਇਹ ਨਿਕਲਦਾ ਹੈ ਕਿ ਕਦੀ ਵੀ ਹੰਕਾਰ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦੇਵੋ, ਕਦੀ ਵੀ ਇੰਨਾ ਲਾਲਚ ਨਾ ਕਰੋ ਕਿ ਆਪਾਂ ਇਨਸਾਨੀਅਤ ਹੀ ਭੁੱਲ ਜਾਈਏ। ਸਾਡੇ ਪੰਜਾਬ ਦੇ ਵਿੱਚ ਤਾਂ ਬੜੇ ਬੜੇ ਮਹਾਨ ਵਿਅਕਤੀ ਪੈਦਾ ਹੋਏ ਨੇ ਜਿਹੜੇ ਕਿ ਕਰੋੜਾਂ ਰੁਪਈਆਂ ਦੇ ਲੰਗਰ ਲਾਈ ਜਾ ਰਹੇ ਨੇ।
ਪਰ ਇਸ ਤਰ੍ਹਾਂ ਦੇ ਇਨਸਾਨ ਵੀ ਇਸੇ ਦੁਨੀਆ 'ਤੇ ਵੱਸਦੇ ਨੇ। ਕੋਸ਼ਿਸ਼ ਕਰੋ ਆਪਣੇ ਆਪ ਨੂੰ ਸਹੀ ਰੱਖਣ ਦੀ, ਇਨਸਾਨੀਅਤ ਦਿਲ 'ਚ ਰੱਖਣ ਦੀ। ਇਹ ਸੀ ਰਜਿੰਦਰ ਕੁਮਾਰ ਦੀ ਕਹਾਣੀ, ਜਿਹੜੀ ਕਿ ਲਾਲਚ ਅਤੇ ਹੰਕਾਰ ਅੰਤ ਨੂੰ ਬੇਵੱਸ ਹੋਇਆ ਰਜਿੰਦਰ ਕੁਮਾਰ। ਦੋਸਤੋ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਹੇਠਾਂ ਆਪਣੇ ਕਮੈਂਟਸ ਦਿਓ, ਲਾਈਕਸ ਕਰਿਓ, ਤਾਂ ਆਪਣੇ ਕਮੈਂਟਸ ਬਾਕਸ ਵਿੱਚ ਜਾ ਕੇ ਸੋਹਣੇ ਸੋਹਣੇ ਸੁਝਾਅ ਦਿਓ ਕਿ ਬੰਦੇ ਨੂੰ ਜਦੋਂ ਕੋਈ ਇਸ ਤਰ੍ਹਾਂ ਦਾ ਬਜ਼ੁਰਗ ਆ ਜਾਂਦਾ ਤਾਂ ਉਹਨੂੰ ਆਪਣਾ ਮਾਤਾ ਪਿਤਾ, ਉਸ ਪਰਮਾਤਮਾ ਉਸ ਬੰਦੇ ਵਿੱਚ ਦੇਖ ਕੇ ਸੇਵਾ ਭਾਵਨਾ ਨਿਭਾਉਣੀ ਚਾਹੀਦੀ ਕਿ ਨਹੀਂ ਨਿਭਾਉਣੀ ਚਾਹੀਦੀ। ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਤੁਸੀਂ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ।